ਜਦੋਂ ਅਸੀਂ ਜਾਣਕਾਰੀ ਅਤੇ ਗਿਆਨ ਦੀ ਗੱਲ ਕਰਦੇ ਹਾਂ, ਤਾਂ ਦੋਵਾਂ ਦਾ ਜਿਹੜਾ ਸਮਤੋਲ ਬਣਾਉਣ ਵਾਲਾ, ਦੋਵਾਂ ਦੇ ਵਿੱਚ ਪੁਲ ਦਾ ਕੰਮ ਕਰਨ ਵਾਲਾ ਵਰਤਾਰਾ ਅਸੀਂ ਸਿੱਖਿਆ ਨੂੰ ਕਹਿੰਦੇ ਹਾਂ। ਸਿੱਖਿਆ ਦੇ ਨਾਲ ਕੀ ਹੁੰਦੀ ਹੈ ਕਿ ਵਿਅਕਤੀਗਤ ਤੌਰ ਤੇ ਕਿਸੇ ਵਿਅਕਤੀ ਦੀ ਚੇਤਨਾ ਵਿਕਸਿਤ ਹੁੰਦੀ ਹੈ। ਹੁਣ ਬੁਨਿਆਦੀ ਤੌਰ ਤੇ ਚੇਤਨਾ ਹੁੰਦੀ ਕੀ ਹੈ? ਚੇਤਨਾ ਨੂੰ ਅਸੀਂ ਸਮਝ ਕਿਵੇਂ ਸਕਦੇ ਹਾਂ? ਚੇਤਨਾ ਸਾਨੂੰ ਬਾਹਰੀ ਸਮਾਜਿਕ ਵਰਤਾਰਿਆਂ ਬਾਰੇ ਜਾਣਕਾਰੀ ਪ੍ਰਦਾਨ ਕਰਦੀ ਹੈ। ਚੇਤਨਾ ਸਾਨੂੰ ਇਹ ਦੱਸਦੀ ਹੈ ਕਿ ਸਾਡੇ ਸਮਾਜ ਦੇ ਵਿੱਚ ਅਨਿਆਂ, ਹਿੰਸਾ, ਭੇਦਭਾਵ ਕਿਸ ਪ੍ਰਕਾਰ ਵਾਪਰ ਰਿਹਾ ਹੈ। ਜਾਂ ਚੇਤਨਾ ਸਾਨੂੰ ਸਾਡੇ ਸਮਾਜਿਕ ਪੱਖਾਂ ਬਾਰੇ ਜਾਗਰੂਕ ਕਰਦੀ ਹੈ ਕਿ ਸਾਡੀ ਸਿੱਖਿਆ, ਸਾਡੀ ਰਾਜਨੀਤੀ, ਸਾਡਾ ਧਰਮ, ਸਾਡਾ ਪਰਿਵਾਰ, ਸਾਡੀ ਆਰਥਿਕਤਾ ਕਿੱਧਰ ਨੂੰ ਜਾ ਰਹੀ ਹੈ। ਤਾਂ ਬਹੁਤੀ ਵਾਰੀ ਅਸੀਂ ਵੱਡੇ ਵੱਡੇ ਕਵੀਆਂ ਦੀ ਗੱਲ ਕਰਦੇ ਹਾਂ, ਜਿਹੜੇ ਆਪਣੀ ਰਚਨਾ ਦੇ ਵਿੱਚ ਆਪਣੇ ਸਮੇਂ ਦੇ ਸਮਾਜ ਦੇ ਅਨਿਆਂ ਦੀ, ਆਪਣੇ ਸਮੇਂ ਦੇ ਸਮਾਜ ਦੀ ਆਰਥਿਕਤਾ ਦੀ, ਆਪਣੇ ਸਮੇਂ ਦੇ ਸਮਾਜ ਦੇ ਬਾਕੀ ਸਾਰੇ ਪੱਖਾਂ ਦੀ ਗੱਲ ਨਹੀਂ ਕਰਦੇ। ਉਹਨਾਂ ਦੀ ਰਚਨਾ ਕਿਤੇ ਵੀ ਅਨਿਆਂ ਤੋਂ, ਹਿੰਸਾ ਤੋਂ ਪਾਸਾ ਵੱਟ ਕੇ ਲੰਘ ਜਾਂਦੀ ਹੈ। ਤਾਂ ਅਸੀਂ ਇਸ ਕਿਸਮ ਦੀ ਰਚਨਾ ਕਰਨ ਵਾਲੇ ਵਿਅਕਤੀਆਂ ਨੂੰ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੇ ਵਿੱਚ ਸਮਾਜਿਕ ਚੇਤਨਾ ਦੀ ਘਾਟ ਹੈ। ਜਿੰਨਾ ਵੀ ਪੰਜਾਬੀ ਦੇ ਜਾਂ ਕਿਸੇ ਵੀ ਭਾਸ਼ਾ ਦੇ ਵੱਡੇ ਸਾਹਿਤਕਾਰਾਂ ਨੇ ਜਿੰਨਾ ਮਰਜ਼ੀ ਕੁਝ ਲਿਖਿਆ ਹੋਵੇ, ਜੇ ਉਹ ਆਪਣੇ ਸਮੇਂ ਦੇ ਸਮਾਜ ਦੇ ਸੱਚ ਨੂੰ ਆਪਣੀ ਰਚਨਾ ਦਾ ਹਿੱਸਾ ਨਹੀਂ ਬਣਾ ਸਕੇ, ਤਾਂ ਉਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਚੇਤਨਾ ਦੀ ਕਿਧਰੇ ਨਾ ਕਿਧਰੇ ਵੱਡੇ ਪੱਧਰ ਤੇ ਘਾਟ ਰਹੀ ਹੈ। ਇਸ ਕਰਕੇ ਅਸੀਂ ਇਹ ਵੀ ਮਹਿਸੂਸ ਕਰਕੇ ਚੱਲਦੇ ਹਾਂ ਕਿ ਜਿਹੜੀ ਮਨੁੱਖੀ ਚੇਤਨਾ ਹੈ, ਉਹੀ ਮਨੁੱਖ ਨੂੰ ਬਾਕੀ ਸਾਰੀਆਂ ਚੀਜ਼ਾਂ ਬਾਰੇ ਸੁਜੱਗ ਬਣਾਉਂਦੀ ਹੈ, ਬਿਹਤਰ ਬਣਾਉਂਦੀ ਹੈ, ਉਹਨੂੰ ਜਾਗਰੂਕ ਕਰਦੀ ਹੈ। ਤੇ ਜਿਹੜੇ ਅਵਚੇਤਨ ਵਿਅਕਤੀ ਹੈ, ਵਰਤਮਾਨ ਤੋਂ ਸੁਚੇਤ ਵਿਅਕਤੀ ਨਹੀਂ ਹੈ, ਉਹ ਲਗਾਤਾਰ ਆਪਣੀ ਚੇਤਨਾ ਨੂੰ ਜਾਂ ਤਾਂ ਖੁੰਢਾ ਕਰਨ ਦੇ ਵਿੱਚ ਲੱਗੇ ਰਹਿੰਦੇ ਹੈ, ਜਾਂ ਜਿਹੜੇ ਵੀ ਸਮਾਜਿਕ ਚੇਤਨਾ ਦੇ ਪੱਖ ਹੈ, ਉਹਨਾਂ ਵਿੱਚ ਉਹਨਾਂ ਨੂੰ ਇੱਕ ਇੱਕ ਕਰਕੇ ਗੁੰਮਰਾਹ ਕੀਤਾ ਜਾਂਦਾ ਹੈ। ਚੇਤਨਾ ਦਾ ਜਿਹੜਾ ਪ੍ਰਮੁੱਖ ਆਧਾਰ ਹੈ, ਇਸ ਨੂੰ ਪੰਜ ਰੂਪਾਂ ਦੇ ਵਿੱਚ ਵੰਡ ਕੇ ਦੇਖਿਆ ਜਾ ਸਕਦਾ ਹੈ। ਚੇਤਨਾ ਦਾ ਸਭ ਤੋਂ ਪਹਿਲਾ ਹਿੱਸਾ ਹੈ ਜਾਗਰੂਕਤਾ, ਕਿਉਂਕਿ ਜੇ ਤੁਸੀਂ ਜੋ ਤੁਹਾਡੇ ਆਲੇ ਦੁਆਲੇ ਵਾਪਰ ਰਿਹਾ ਹੈ ਉਸ ਬਾਰੇ conscious ਨਹੀਂ, ਜਾਗਰੂਕ ਨਹੀਂ, ਉਹਦੇ ਬਾਰੇ ਤੁਹਾਨੂੰ ਪਤਾ ਨਹੀਂ ਕਿ ਤੁਹਾਡੀ ਲੁੱਟ ਕੌਣ ਕਰ ਰਿਹਾ ਹੈ, ਤੁਹਾਡੇ ਹੱਕਾਂ ਤੇ ਡਾਕਾ ਕੌਣ ਮਾਰ ਰਿਹਾ ਹੈ, ਤੁਹਾਡੀ ਸੋਚ ਨੂੰ ਖੁੰਢਾ ਕੌਣ ਕਰ ਰਿਹਾ ਹੈ, ਤੁਹਾਡੇ ਬਾਕੀ ਸਾਰੇ ਕੰਮਾਂ ਨੂੰ ਕੌਣ ਚਲਾ ਰਿਹਾ ਹੈ, ਤੁਸੀਂ ਕਿਸ ਕਾਰਨ ਗਰੀਬ ਹੋ, ਤੁਹਾਡੇ ਤੇ ਜਾਤੀ ਵੰਡ ਕਿਸ ਨੇ ਥੋਪੀ ਹੋਈ ਹੈ, ਤੁਹਾਨੂੰ ਸਮਾਜਿਕ ਵਿਕਾਸ ਦੇ ਵਿੱਚ ਹਿੱਸੇਦਾਰ ਕੌਣ ਨਹੀਂ ਬਣਨ ਦੇ ਰਿਹਾ, ਤੁਹਾਡੀ ਸਾਰੀ ਧਨ ਦੌਲਤ ਕੁਦਰਤ ਵੱਲੋਂ ਬਣਾਏ ਹੋਏ ਸਾਰੇ ਸਰੋਤਾਂ ਤੇ ਕੌਣ ਕਾਬਜ ਹੋ ਰਿਹਾ ਹੈ। ਜੇ ਤੁਸੀਂ ਇਹਨਾਂ ਸਾਰੇ ਤੱਤਾਂ ਬਾਰੇ ਜਾਗਰੂਕ ਹੋ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਅੰਦਰ ਸਮਾਜਿਕ ਚੇਤਨਾ ਦਾ ਪੂਰਨ ਮੱਦ ਹੈ ਜਿਹੜਾ ਉਹ ਪਿਆ ਹੋਇਆ ਹੈ। ਦੂਸਰਾ ਪੱਖ।
ਜਿਹੜਾ ਚੇਤਨਾ ਦਾ ਤੱਤ ਕਿਹਾ ਜਾਂਦਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਆਤਮ ਪਹਿਚਾਣ। ਕੀ ਤੁਹਾਨੂੰ ਸਵੈ ਦੀ ਪਹਿਚਾਣ ਹੈ? ਕੀ ਤੁਸੀਂ ਜਾਣਦੇ ਹੋ ਤੁਸੀਂ ਕੀ ਹੋ? ਕੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਸਮਰੱਥਾ ਕਿੰਨੀ ਹੈ? ਕੀ ਤੁਹਾਨੂੰ ਪਤਾ ਹੈ ਕਿ ਹਰ ਵਰਤਾਰੇ ਬਾਰੇ ਤੁਸੀਂ ਆਪਣੀ ਕੀ ਪਹੁੰਚ ਰੱਖਣੀ ਹੈ? ਤੁਹਾਨੂੰ ਇਸ ਗੱਲ ਦੀ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ ਕਿ ਤੁਹਾਡੇ ਲਈ ਕਿਹੜੇ ਵਿਚਾਰ, ਕਿਹੜਾ ਭੋਜਨ, ਕਿਹੜੀ ਸੋਚ, ਕਿਹੜੀ ਰਾਜਨੀਤੀ, ਕਿਹੜਾ ਸਮਾਜ ਵਧੀਆ ਤਰੀਕੇ ਨਾਲ ਤੁਹਾਨੂੰ ਪ੍ਰਫੁੱਲਤ ਕਰ ਸਕਦਾ ਹੈ। ਉਹਦੇ ਬਾਰੇ ਜੇ ਤੁਸੀਂ ਆਪਣੇ ਆਪ ਨੂੰ ਜਾਗਰੂਕ ਨਹੀਂ ਰੱਖਦੇ ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਅੰਦਰ ਕਿਤੇ ਨਾ ਕਿਤੇ ਸਮਾਜਿਕ ਚੇਤਨਾ ਜਿਹੜੀ ਉਸ ਦੀ ਕਮੀ ਹੈ। ਇਸ ਤੋਂ ਅਗਲਾ ਆਧਾਰ ਆਉਂਦਾ ਹੈ ਇਰਾਦਾ, ਕਿ ਸਾਡੀ ਪਹੁੰਚ ਕੀ ਹੈ। ਕੀ ਸਾਡਾ ਇਰਾਦਾ ਇਹ ਹੈ ਕਿ ਸਾਡੇ ਨਾਲ ਜੋ ਮਰਜ਼ੀ ਵਾਪਰਦਾ ਰਹੇ ਅਸੀਂ ਉਹਨੂੰ ਚੁੱਪ ਕਰਕੇ ਸੁਣਦੇ ਰਹਿਣਾ ਹੈ? ਕੀ ਸਾਡਾ ਇਰਾਦਾ ਇਹ ਹੈ ਕਿ ਅਸੀਂ ਦੋ ਚਾਰ ਦੋਸਤਾਂ ਦੇ ਵਿੱਚ ਗੱਲ ਕਰਕੇ ਆਪਣੇ ਮਨ ਦਾ ਉਬਾਲ ਕੱਢ ਲੈਣਾ ਹੈ? ਕੀ ਸਾਡਾ ਇਰਾਦਾ ਇਹ ਹੈ ਕਿ ਜੋ ਸਾਡੇ ਤੇ ਵਧੀਕੀਆਂ ਹੋ ਰਹੀਆਂ ਅਸੀਂ ਉਹਨਾਂ ਦੇ ਖਿਲਾਫ ਆਵਾਜ਼ ਉਠਾਉਣੀ ਹੈ? ਕੀ ਸਾਡਾ ਇਰਾਦਾ ਇਹ ਹੈ ਕਿ ਅਸੀਂ ਇੱਕ ਮਿਸ਼ਨ ਬਣਾ ਕੇ ਖੜ੍ਹੇ ਹੋਣਾ ਹੈ? ਇਹ ਸਾਰੀਆਂ ਚੀਜ਼ਾਂ ਤੁਹਾਡੀ ਸਮਾਜਿਕ ਚੇਤਨਾ ਦਾ ਅੰਗ ਬਣਦੀਆਂ, ਸਮਾਜਿਕ ਚੇਤਨਾ ਦਾ ਹਿੱਸਾ ਬਣਦੀਆਂ। ਜੇ ਇੱਕ ਸਮਾਜ ਲਗਾਤਾਰ ਜਾਤੀ ਕਰਕੇ, ਇੱਕ ਸਮਾਜ ਵਿਸ਼ੇਸ਼ ਕਿਸਮ ਦੇ ਵਿਅਕਤੀਆਂ ਕਰਕੇ, ਵਿਸ਼ੇਸ਼ ਕਿਸਮ ਦੇ ਵਿਚਾਰ, ਧਰਮ ਜਾਂ ਵਿਸ਼ੇਸ਼ ਕਿਸਮ ਦੀ ਪਹਿਚਾਣ ਕਰਕੇ ਬਾਕੀ ਲੋਕਾਂ ਨੂੰ ਲਗਾਤਾਰ ਲਤਾੜਦਾ ਰਿਹਾ, ਤਾਂ ਸਾਡਾ ਕੀ ਇਰਾਦਾ ਇਹ ਹੈ ਕਿ ਅਸੀਂ ਉਸ ਨੂੰ ਉਵੇਂ ਜਿਵੇਂ ਸੁਣਦੇ ਰਹਿਣਾ, ਜਾਂ ਸਾਡਾ ਇਰਾਦਾ ਇਹ ਹੈ ਕਿ ਅਸੀਂ ਉਸ ਨੂੰ ਬਦਲਣ ਲਈ ਯਥਾ ਸੰਭਵ ਜੋ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਉਹਦੇ ਬਾਰੇ ਸਾਨੂੰ ਗੱਲ ਕਰਨੀ ਚਾਹੀਦੀ ਹੈ। ਚੌਥਾ ਪੱਖ ਹੈ ਜਿਹੜਾ ਚੇਤਨਾ ਦਾ, ਉਹ ਹੈ ਤੁਹਾਡਾ ਭਾਵਨਾਤਮਕ ਪੱਖ। ਤੁਹਾਡੇ ਅੰਦਰ ਭਾਵਨਾ ਕੀ ਹੈ? ਜੇ ਚੇਤਨਾ ਦੇ ਤੌਰ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਦਰ ਇਹ ਭਾਵਨਾ ਨਾ ਹੁੰਦੀ ਤਾਂ ਉਹ ਕਦੇ ਵੀ ਆਪਣੇ ਸਮੇਂ ਦੇ ਰਾਜਿਆਂ ਨੂੰ ਇੰਨੀ ਸਖਤੀ ਦੇ ਨਾਲ ਆਪਣਾ ਸੰਦੇਸ਼ ਦੇਣ ਦੀ ਕੋਸ਼ਿਸ਼ ਨਾ ਕਰਦੇ। ਉਹਨਾਂ ਨੇ ਸੱਚ ਕੀ ਹੈ, ਸੱਚ ਦੀ ਭਾਲ ਕਿਵੇਂ ਕਰਨੀ ਹੈ, ਸੱਚ ਦੇ ਪੜਾਅ ਕਿਹੜੇ-ਕਿਹੜੇ ਹੈ, ਗਿਆਨ ਖੰਡ ਤੋਂ ਸੱਚਖੰਡ ਦਾ ਮਾਰਗ ਤੁਸੀਂ ਕਿਵੇਂ ਪ੍ਰਾਪਤ ਕਰ ਸਕਦੇ ਹੋ, ਵਿਚੋਲਿਆਂ ਤੋਂ ਕਿਵੇਂ ਬਚ ਸਕਦੇ ਹੋ, ਬਰਾਬਰੀ ਦਾ ਸਿਧਾਂਤ ਕਿਵੇਂ ਦਿੱਤਾ ਜਾ ਸਕਦਾ ਹੈ, ਬਾਕੀ ਲੋਕਾਂ ਦੇ ਵਿਚਾਰਾਂ ਨੂੰ ਆਪਣੇ ਵਿਚਾਰਾਂ ਨਾਲ ਸਮੋ ਕੇ ਕਿਸ ਪ੍ਰਕਾਰ ਤੁਸੀਂ ਇੱਕ ਨਵਾਂ ਵਿਚਾਰ ਦੇ ਸਕਦੇ ਹੋ, ਇਹ ਉਹਨਾਂ ਦੀ ਭਾਵਨਾ ਦੀ ਗੱਲ ਸੀ। ਇਸੇ ਕਰਕੇ ਉਹਨਾਂ ਦਾ ਵਿਚਾਰ ਹੈ ਜਿਹੜਾ ਉਹ ਅੱਗੇ ਚੱਲਿਆ। ਇਹਨਾਂ ਤੋਂ ਸਭ ਤੋਂ ਉੱਤਮ ਗੱਲ ਜਿਹੜੀ ਆ ਜਾਂਦੀ ਹੈ consciousness ਜਾਂ ਚੇਤਨਾ ਦੇ ਵਿੱਚ, ਉਹ ਹੈ ਮੋਰੈਲਿਟੀ, ਨੈਤਿਕਤਾ। ਜੇ ਕਿਸੇ ਵੀ ਵਿਚਾਰ ਦੇ ਵਿੱਚ ਜਦੋਂ ਉਹ ਉਸ ਨੂੰ ਸਮਾਜਿਕ ਤੌਰ ਤੇ, ਭਾਵਨਾਤਮਕ ਤੌਰ ਤੇ ਆਮ ਲੋਕਾਂ ਦੇ ਵਿੱਚ ਲਿਜਾਣਾ ਚਾਹੁੰਦਾ ਹੈ, ਕਿ ਉਹ ਵਿਅਕਤੀ ਮੋਰਲੀ ਇੰਨਾ ਸਟਰੋਂਗ ਹੈ ਕਿ ਉਹਦੇ ਵਿਚਾਰ ਨੂੰ ਸਾਰੇ ਲੋਕ ਸੁਣਨ। ਕਿਤੇ ਇਹ ਤਾਂ ਨਹੀਂ ਕਿ ਉਹ ਲੋਕਾਂ ਦਾ ਹੋਣ ਦਾ ਦਿਖਾਵਾ ਕਰਕੇ ਉਹਨਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਦੀ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਇਰਾਦੇ ਕੁਝ ਹੋਰ ਹੈ।
ਇਸ ਕਰਕੇ ਜੇ ਤੁਸੀਂ ਇਹ ਦੇਖਣਾ ਹੈ ਕਿ ਸਾਡਾ ਇਨਫੋਰਮੇਸ਼ਨ ਤੋਂ ਨੌਲੇਜ ਤੱਕ ਦਾ ਸਫ਼ਰ ਹੈ ਜਿਹੜਾ, ਉਹ ਕਿਸੇ ਵੀ ਵਿਅਕਤੀ ਨੂੰ ਚੇਤਨ ਬਣਾਉਂਦਾ ਹੈ, ਤਾਂ ਉਹ ਚੇਤਨ ਦੇ, ਉਸ ਚੇਤਨ ਵਿਅਕਤੀ ਦੇ, ਉਸ ਐਜੂਕੇਟਡ ਵਿਅਕਤੀ ਦਾ ਰੋਲ ਸਿਰਫ ਇੰਨਾ ਹੀ ਨਹੀਂ ਕਿ ਡਿਗਰੀ ਲਈ, ਘਰ ਚਲਾ ਗਿਆ, ਕਿਤਾਬ ਪੜ੍ਹੀ, ਪੇਪਰ ਦੇਤੇ। ਉਹਦਾ ਆਧਾਰ ਇਹ ਬਣਦਾ ਹੈ ਕਿ ਪੜ੍ਹਿਆ ਲਿਖਿਆ ਵਿਅਕਤੀ ਹੈ ਜਿਹੜਾ, ਉਹਦੇ ਵਿੱਚ ਜਾਗਰੂਕਤਾ ਆਵੇ, ਸਵੈ ਦੀ ਪਹਿਚਾਣ ਆਵੇ, ਉਹਦਾ ਇਰਾਦਾ ਨੇਕ ਬਣੇ, ਉਹਦੀਆਂ ਭਾਵਨਾਵਾਂ ਠੀਕ ਹੋਣ ਤੇ ਅਖੀਰ ਦੇ ਵਿੱਚ ਉਹ ਨੈਤਿਕ ਮੁੱਲਾਂ ਦੇ ਉੱਪਰ ਚੱਲੇ। ਜੇ ਕੋਈ ਵੀ ਐਜੂਕੇਸ਼ਨ, ਭਾਵੇਂ ਉਹ ਪੁਰਾਣੀ ਸਿੱਖਿਆ, ਭਾਵੇਂ ਨਿਊ ਐਜੂਕੇਸ਼ਨ ਪਾਲਿਸੀ ਹੈ, ਉਹ ਇਸ ਮਾਰਗ ਤੇ ਲੈ ਕੇ ਜਾਂਦੀ ਹੈ, ਤਾਂ ਅਸੀਂ ਇਹ ਕਹਿੰਦੇ ਹਾਂ ਕਿ ਉਹ ਐਜੂਕੇਸ਼ਨ ਸਹੀ ਰਸਤੇ ਤੇ ਤੁਰ ਰਹੀ ਹੈ। ਜੇ ਸਾਨੂੰ ਐਜੂਕੇਸ਼ਨ ਇਹਨਾਂ ਸਾਰੇ ਪੱਖਾਂ ਬਾਰੇ ਜਾਣਕਾਰੀ ਨਹੀਂ ਦਿੰਦੀ, ਤਾਂ ਅਸੀਂ ਇਹਦੇ ਬਾਰੇ ਸਾਂਝੀ ਕਹਿ ਸਕਦੇ ਹਾਂ ਕਿ ਇਹ ਐਜੂਕੇਸ਼ਨ ਸਾਨੂੰ ਜਾਣਕਾਰੀ ਪ੍ਰਦਾਨ ਕਰ ਰਹੀ ਹੈ, ਸਧਾਰਨ ਗਿਆਨ ਪ੍ਰਦਾਨ ਕਰ ਰਹੀ ਹੈ, ਸਾਡੇ ਅੰਦਰ ਚੇਤਨਾ ਨਹੀਂ ਜਗਾ ਰਹੀ। ਧੰਨਵਾਦ।